ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਾਹਲਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ 7-8 ਨਗ ਲੈ ਕੇ ਆਏ, ਜਿਹਦੇ 'ਚ ਟਰੈਕਟਰ ਆ ਜੀ, ਹਲ ਆ, ਡਰਿੱਲ ਆ, ਜਨਰੇਟਰ ਆ, ਟਰਾਲਾ ਜੀ। ਬਾਈ ਦੱਸਦਾ ਕਿ ਬੱਚੇ ਬਾਹਰ ਆ ਤੇ ਤਾਂ ਕਰਕੇ ਵਾਹੀ ਦਾ ਕੰਮ ਹੁਣ ਘਟਾਤਾ ਜੀ, ਬਸ ਮਤਲਬ ਕੁ ਜੋਗੀ ਕਰਨੀ ਆ, ਤਾਂ ਕਰਕੇ ਜਿਹੜੇ ਸੰਦ ਆ ਜੀ ਉਹ ਵਿਕਾਊ ਕੀਤੇ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰੇਸ਼ਮ ਸਿੰਘ ਜੀ, ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਇਹ 9501385575।
ਠੀਕ ਹੈ ਵੀਰੇ। 7-8 ਨਗ ਟੋਟਲ ਖੇਤੀਬਾੜੀ ਦੇ ਵਿਕਾਊ ਆ ਜੀ।
ਹਾਂ ਜੀ, ਹਾਂ ਜੀ।
ਹੁਣ ਵਾਹੀ ਦਾ ਕੰਮ ਘਟਾਤਾ ਜੀ, ਥੋੜਾ ਕਰਤਾ।
ਹਾਂ, ਅੱਗੇ ਆਲੂ ਉਲੂਆਂ ਦਾ ਕੰਮ ਵਾਹਵਾ ਜ਼ਿਆਦਾ ਸੀ ਵੀ ਥੋੜ੍ਹਾ ਹੁਣ ਘੱਟ ਕਰਨਾ, ਮੇਰੇ ਮੁੰਡੇ ਨੇ ਵੀ ਹਿਸਾਬ ਨਾਲ ਹੀ ਰੱਖ ਲਓ ਇਹਦਾ ਕਰਕੇ ਮੈਂ।
ਠੀਕ ਆ, ਠੀਕ ਆ ਜੀ, ਮਤਲਬ ਜੋਗਾ ਹੀ ਕਰਨਾ ਹੁਣ ਜੀ।
ਹਾਂ ਜੀ, ਹਾਂ ਜੀ, ਉਹਨਾਂ ਕੀ ਬੱਚੇ।
ਠੀਕ ਆ। ਤੇ ਬਾਈ ਟਰੈਕਟਰ ਤੋਂ ਸ਼ੁਰੂ ਕਰਦੇ ਆ। ਮਹਿੰਦਰਾ 265 ਕਿੰਨਾ ਮਾਡਲ ਆ ਜੀ?
ਇਹ 2000 ਮਾਡਲ ਹੈ ਜੀ।
ਪੂਰਾ 2000 ਜੀ।
ਹਾਂ ਹਾਂ ਹਾਂ, ਠੀਕ ਹੈ ਕਾਪੀ।
ਕਾਪੀ ਵਗੈਰਾ ਹੈਗੀ ਆ ਜੀ ਇਹਦੀ? ਠੀਕ ਆ ਵੀਰੇ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, JK ਦੇ ਟਾਇਰ ਆ, ਸਾਫ਼ ਹਾਲਤ ਆ ਜੀ। ਪੂਰਾ 2000 ਮਾਡਲ ਆ ਜੀ। ਜੀ ਓਕੇ ਆ ਜੀ।
ਗੇਅਰ ਗੂਰ ਲੈਫਟ ਲੂਟ ਸਾਰਾ ਕੁਛ ਠੀਕ।
ਗੇਅਰ ਇੰਜਣ ਦਾ ਓਕੇ ਆ ਜਮਾ ਜੀ।
ਹਾਂ ਜੀ, ਹਾਂ ਜੀ।
ਠੀਕ ਆ। ਗੇਅਰ ਇੰਜਣ ਦੀ ਬਾਈ ਕਹਿੰਦਾ ਗਾਰੰਟੀ ਆ, ਫਿਰ ਵੀ ਤੁਸੀਂ ਚਾਹੇ ਆ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਬਾਕੀ ਲੀਕੇਜ ਵਗੈਰਾ ਹੈ ਨਹੀਂ ਜੀ, ਸਾਫ ਸੁਥਰਾ ਟਰੈਕਟਰ ਆ, ਚੈੱਕ ਕਰ ਸਕਦੇ ਹੋ। ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਆ, ਬੈਕ ਸਾਈਡ ਤੋਂ ਵੀ ਚੰਗੀ ਆ। ਮਹਿੰਦਰਾ 265 DI। ਤੇ ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਇਹਦੀ ਹੈ ਜੀ 1.75।
ਹੋ ਜੂ ਮਾਣ ਤਾਣ ਜੀ?
ਹਾਂ ਜੀ, ਕਰਾਂਗੇ।
ਠੀਕ ਆ ਜੀ। ਜਿਹੜੀ ਬਈ ਆਹ ਹਲ ਆ ਤੇ ਡਰਿੱਲ ਆ, ਹਲ ਕਿੰਨੇ ਆ ਜੀ ਇਹ?
ਇਹ 11 ਸਰ।
ਇਹ 11 ਹਲ ਤੇ ਡਰਿੱਲ ਕਿੰਨੇ ਪੂਰੀ ਆ ਜੀ?
ਇਹ 13 ਪੂਰੀ ਜੀ।
ਠੀਕ ਆ ਜੀ। ਜਿਹੜੇ ਹਲ ਆ ਇਹ 11 ਵੀਰੇ ਤੇ ਡਰਿੱਲ ਹੈਗੀ ਆ 13 ਪੂਰੀ, ਡਬਲ ਵਾਲੀ ਆ, ਖਾਦ ਤੇ ਕਣਕ ਜੀ ਤੇ ਅੱਡੋ ਅੱਡੀ ਪੈਂਦੀ ਆ ਜੀ। ਬਾਕੀ ਕੰਡੀਸ਼ਨ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ, ਸਾਫ਼ ਕੰਡੀਸ਼ਨ ਆ, ਚਾਲੂ ਹਾਲਤ 'ਚ ਜੀ। ਬੈਕ ਸਾਈਡ ਤੋਂ ਵੀ ਚੈੱਕ ਕਰ ਲਓ। ਇਹ ਤਲਵੰਡੀ ਭਾਈ ਦੀ ਬਣੀ ਵੀ ਆ ਜ਼ੀਰੋ ਡਰਿੱਲ।
ਅੱਛੇ ਠੇਕੇ ਪਿਆਰੇ ਜੀ।
ਠੀਕ ਹੈ ਵੀਰੇ। ਤੇ ਇਹਦੀ ਹਲਾਂ ਦੀ ਕੀ ਡਿਮਾਂਡ ਆ ਜੀ
ਹਲਾਂ ਦਾ 14,000, ਡਰਿੱਲ ਦਾ 22,000।
ਤੇ ਡਰਿੱਲ ਦਾ ਜੀ? ਜੋੜਾ ਲੈ ਜੇ ਕੋਈ?
ਕਰ ਦਿਆਂਗੇ ਮਾਨਤਾਨ ਜੀ ਹੁਣ ਬਹੁਤ।
ਠੀਕ ਆ। ਹਲਾਂ ਦਾ 14,000 ਤੇ ਡਰਿੱਲ ਦਾ ਬਾਈ ਕਹਿੰਦਾ 22,000 ਰੁਪਈਆ। ਜਿਹੜਾ ਦੂਜਾ ਸੈੱਟ ਆ ਬਾਈ ਹਲਾਂ ਦਾ, ਇਹ ਕਿੰਨੇ ਆ ਜੀ? ਇਹ ਵੀ 11 ਹੀ ਆ?
ਹਾਂ ਜੀ, 11 ਹੀ।
ਠੀਕ ਆ। ਇਹ ਕਿੱਥੋਂ ਦੇ ਬਣੇ ਕੋਈ ਪਤਾ ਜੀ?
ਹਾਂ, ਤਲਵੰਡੀ ਭਾਈ ਦੀ।
ਇਹ ਵੀ ਤਲਵੰਡੀ ਭਾਈ ਦੇ ਬਣੇ ਵੇ ਆ। ਬਾਕੀ ਚੈੱਕ ਕਰ ਸਕਦੇ ਹੋ, ਇਹ ਦੂਜੇ ਆ ਹਨਾ ਬਾਈ, ਜਿਹੜੇ ਸਿੱਧੇ ਫੱਟੀ ਵਾਲੇ ਹੁੰਦੇ ਆ, ਨਵੇਂ ਮਾਡਲ 'ਚ ਜਿਹੜੇ ਆਉਂਦੇ ਆ ਜੀ।
ਹਾਂ,
ਬਾਕੀ ਕੰਡੀਸ਼ਨ ਇਹਦੀ ਵੀ ਸਾਫ਼ ਆ ਜੀ, ਤੁਹਾਡੇ ਸਾਹਮਣੇ ਆ, 11 ਹਾਲ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਇਹਨਾਂ ਦੀ 15,000 ਜੀ।
ਠੀਕ ਆ, ਇਹਦੀ ਹੈਗੀ ਆ 15,000 ਰੁਪਿਆ ਡਿਮਾਂਡ। ਜੇ ਕੋਈ ਇਕੱਠੇ ਲੈ ਜਾਊਗਾ ਤਾਂ ਮਾਣ ਤਾਣ ਬਾਈ ਕਹਿੰਦਾ ਆਪਾਂ ਉਹ ਜਿਹਾ ਕਰ ਦਾਂਗੇ।
ਇਹ ਭੱਜ ਨਹੀਂ।
ਠੀਕ ਆ, ਇਹ ਜਨਰੇਟਰ ਕਿੰਨੇ ਕਿਲੋ ਵਾਟ ਦਾ ਜੀ?
5 ਕਿਲੋ ਵਾਟ ਦਾ।
5 ਕਿਲੋ ਵਾਟ ਦਾ ਜੀ। ਚਾਲੂ ਆ ਜੀ ਇਸ ਵਕਤ?
ਹਾਂ ਜੀ, ਚਾਲੂ।
ਚਾਲੂ ਹਾਲਤ 'ਚ ਆਪਦਾ ਚੈੱਕ ਕਰਕੇ ਲੈ ਜੇ ਅਗਲਾ।
ਹਾਂ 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 ਹਾਂ, ਵੇਖੂਗਾ।
ਠੀਕ ਹੈ ਵੀਰੇ, ਚਾਲੂ ਹਾਲਤ 'ਚ ਆ ਜੀ। ਬਾਕੀ ਚੈੱਕ ਕਰ ਸਕਦੇ ਹੋ, ਬਾਘੇ ਪੁਰਾਣੇ ਦਾ ਬਣਿਆ, ਦੇਵ ਜਨਰੇਟਰ ਵਾਲਿਆਂ ਦਾ ਜੀ। ਕੰਡੀਸ਼ਨ ਇਹਦੀ ਵੀ ਸਾਫ਼ ਪਈ ਆ। 5 ਕਿਲੋ ਵਾਟ ਦਾ ਜਨਰੇਟਰ ਆ, ਤੁਸੀਂ ਚਾਹੇ ਚੈੱਕ ਕਰਕੇ ਤੇ ਆਪਦਾ ਚਲਾ ਕੇ ਲੈ ਜਿਓ। ਇਹਦੀ ਡਿਮਾਂਡ ਕੀ ਰਹਿਣ ਵਾਲੀ ਜਨਰੇਟਰ ਦੀ ਜੀ?
30,000।
30,000 ਰੁਪਏ ਜੀ।
ਹਾਂ ਹਾਂ ਜੀ, ਕਰਾਂਗੇ ਥੋੜਾ ਬਹੁਤਾ।
ਹੋ ਜੂ ਥੋੜਾ ਘਣਾ ਜੀ? ਠੀਕ ਆ। ਤੇ ਇੱਕ ਆ ਪੀਂਘਾ, ਸਾਰਾ ਚਾਦਰ ਲੋਹੇ ਦੀ ਲੱਗੀ ਵੀ ਆ ਜੀ ਆਹ?
ਹਾਂ, ਲੋਹੇ ਦੀ ਚਾਦਰ ਹੈ ਜੀ।
ਠੀਕ ਆ, ਚਾਦਰ ਲੋਹੇ ਦੀ ਲੱਗੀ ਵੀ ਆ। ਕਿੰਨੇ ਫੁੱਟਾ ਜੀ ਇਹ?
ਇਹ ਮੇਰੇ ਖਿਆਲ ਇੱਧਰ ਨੂੰ ਟਰੈਕਟਰ ਜਿੰਨਾ ਹੀ ਹੁੰਦਾ, ਮੈਨੂੰ ਐਂ ਤਾਂ ਪੂਰਾ ਮਿਣਿਆ ਤਾਂ ਨਹੀਂ।
ਠੀਕ ਆ, 7 ਹੋਊਗਾ, 7 ਚਾ 6 ਕੁ ਹੋਊਗਾ ਜੀ।
ਨਹੀਂ, 6 ਕੀ ਹੋਊ ਮੇਰਾ, 6.5। ਹਾਂ,
ਠੀਕ ਆ ਜੀ। ਬਾਕੀ ਚਾਦਰ ਲੋਹੇ ਦੀ ਲੱਗੀ ਵੀ ਆ, ਹੈਵੀ ਆ ਜੀ ਪੂਰਾ, ਕੋਈ ਐ ਨਹੀਂ ਨਾਜ਼ੁਕ ਬਣਿਆ ਵਾ, ਫੁੱਲ ਵਧੀਆ ਹਾਲਤ ਦਾ ਪੀਂਘਾ ਜੀ। ਤੇ ਇਹਦੀ ਡਿਮਾਂਡ ਜੀ?
ਇਹ 13,000।
ਠੀਕ ਆ, ਇਹਦਾ ਬਾਈ ਕਹਿੰਦਾ 13,000 ਰੁਪਈਆ। ਤੇ ਆ ਵੀ ਡਰਿੱਲ ਵਿਕਾਊ ਆ ਜੀ।
ਹਾਂ, 9 ਫੁੱਟ ਹੈ ਸਾਰੇ।
ਠੀਕ ਆ, ਇਹ ਵੀ 9 ਪੋਰੀ ਜੀ, 11 ਪੋਰੀ ਜੀ।
ਹਾਂ ਹਾਂ, ਨਹੀਂ, 11 ਫੁੱਟ, 11।
ਠੀਕ ਆ, ਇਹ 11 ਪੋਰੀ ਆ, ਇਹ ਵੀ ਤਲਵੰਡੀ ਵਾਲਿਆਂ ਦੀ ਬਣੀ ਵੀ ਆ। ਇਹ ਸਿੰਗਲ ਆ ਜੀ, ਇਹ ਚ ਖਾਦ ਤੇ ਵੀ ਇਕੱਠਾ ਹੀ ਪੈਂਦਾ ਜੀ। ਕੰਡੀਸ਼ਨ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਾਫ਼ ਹਾਲਤ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
13,000।
ਠੀਕ ਆ, ਇਹਦੀ ਡਿਮਾਂਡ ਹੈਗੀ ਆ 13,000 ਰੁਪਿਆ। ਤੇ ਟਰਾਲਾ ਕਿੰਨੇ ਬਾਈ ਕਿੰਨੇ ਦਾ ਜੀ ਇਹ?
ਇਹ 13 7 ਦਾ ਹੈ।
13 7 ਦਾ। ਕਿੱਥੋਂ ਦਾ ਬਣਿਆ ਜੀ ਇਹ?
ਇਹ ਨੂਰਪੁਰ, ਉਹਦਾ ਵਾਹਵਾ ਚਿਰ ਹੋ ਗਿਆ ਬਣੇ।
ਹਕੀਮਾ, ਨੂਰਪੁਰ ਹਕੀਮਾ ਦਾ ਬਣਿਆ ਵਾ ਜੀ ਬਾਈ ਦੱਸਦਾ।
ਹਾਂ,
ਬਾਕੀ ਸਮਾਂ ਵਾਹਵਾ ਕਾਫੀ ਹੋ ਗਿਆ ਬਣੇ ਨੂੰ। 13 7 ਦਾ ਟਰਾਲਾ, ਸਾਫ਼ ਹਾਲਤ ਆ ਜੀ,
ਨੂਰ ਮਹਿਲ, ਨੂਰ ਮਹਿਲ ਦਾ।
ਨੂਰ ਮਹਿਲ ਦਾ ਜੀ। ਠੀਕ ਆ ਜੀ, ਸਾਫ਼ ਹਾਲਤ ਆ ਜੀ, ਕਿਤੋਂ ਕੋਈ ਟਾਂਕਾ ਵਗੈਰਾ ਨਹੀਂ ਲੱਗਿਆ, ਚਾਦਰ ਸਾਰੀ ਸਾਫ਼ ਪਈ ਆ। ਤੇ ਆਪਾਂ ਤੁਹਾਨੂੰ ਹਿੱਸਾ ਵੀ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ ਗੋਲ ਹਿੱਸੇ ਦਾ।
ਹਾਂ, ਵਧੀਆ ਮੋਟੀਆਂ ਹੱਬਾਂ, ਵਜਨ ਬਹੁਤ ਵਧੀਆ।
ਠੀਕ ਹੈ, ਪੂਰੀ ਮੋਟੀ ਹੱਬ ਆ। ਲਓ ਜੀ, ਚੈੱਕ ਕਰ ਲਓ, ਸਾਫ਼ ਹਾਲਤ ਆ। ਬਾਕੀ ਰੰਗ ਨਵਾਂ ਹੀ ਕਰਾਇਆ ਬਾਈ ਇਹ?
ਹਾਂ, ਰੰਗ ਨਵਾਂ ਹੀ।
ਠੀਕ ਆ, ਇਹਦੀ ਡਿਮਾਂਡ ਜੀ?
ਇਹਦੀ 180।
ਇਹਦੀ 180 ਜੀ। ਇਹਦੀ ਡਿਮਾਂਡ 1,80,000 ਰੁਪਈਆ। ਜਿਹਨੂੰ ਕੋਈ ਵੀ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।